ਇੱਕ ਭਰਾ ਦਾ ਮੈਨੂੰ ਮੈਸੇਜ ਆਇਆ ਸੀਗਾ, ਮੈਨੂੰ ਕਹਿੰਦਾ ਬਾਬਾ ਯਾਰ ਵੀ ਜਦੋਂ ਤੂੰ ਲੀਬੀਆ 'ਚ ਹੁੰਦਾ ਸੀ, ਇੱਕ ਤੂੰ ਤੁਰਕੀ ਦੀ ਗੱਲ ਸੁਣਾਈ ਸੀ ਪੱਦ ਵਾਲੀ, ਕਹਿੰਦਾ ਵੀ ਇਹ ਸੱਚੀ ਹੈ, ਇੱਕ ਤੂੰ ਗਾਣੇ ਸੁਣਾਉਂਦਾ ਸੀ। ਕਿਉਂਕਿ ਮੈਂ ਪਹਿਲਾਂ ਲੀਬੀਆ ਦੇ ਵਿੱਚ ਤਰਪੋਲੀ ਸ਼ਹਿਰ ਦੇ ਵਿੱਚ ਰਿਹਾ, ਜਿੱਥੋਂ ਗਦਾਫੀ ਨੂੰ ਫੜ ਕੇ ਮਾਰਿਆ ਗਿਆ ਸੀ, ਤਰਪੋਲੀ। ਕਿਉਂਕਿ ਜਦੋਂ ਤੁਹਾਨੂੰ ਯਾਦ ਹੋਊਗਾ, ਜਦੋਂ ਗਦਾਫੀ ਦੇ ਚਾਕੂ ਖੋਭਦੇ ਸੀ, ਉਹ ਦੋ ਹੀ ਗੱਲਾਂ ਕਹਿੰਦੇ ਸੀ, ਜਾਂ ਤਾਂ ਅੱਲਾਹੂ ਅਕਬਰ, ਜਾਂ ਕਹਿੰਦਾ ਸੀ ਮਸਰਾਤਾ। ਮਸਰਾਤਾ ਉਹਦਾ ਪੁਰਾਣਾ ਸ਼ਹਿਰ ਸੀ, ਵੀ ਮੈਨੂੰ ਜਿਉਂਦੇ ਜੀ ਇੱਕ ਵਾਰੀ ਮੇਰਾ ਸ਼ਹਿਰ ਦਿਖਾ ਦਿਓ, ਮੇਰਾ ਪਿੰਡ ਦਿਖਾ ਦਿਓ। ਕਿਉਂਕਿ ਜਿਹੜੇ ਰਾਜੇ ਆ ਉਹਨਾਂ ਨੂੰ ਪਤਾ ਹੁੰਦਾ, ਪਤਾ ਨਹੀਂ ਸਾਡੇ ਤੇ ਕਦੋਂ ਭੀੜ ਪੈ ਜਾਣੀ ਹੈ। ਕਿਉਂਕਿ ਤਕਰੀਬਨ ਹੀ ਰਾਜਿਆਂ ਦੀਆਂ ਪੁਰਾਣੀਆਂ ਕਹਾਣੀਆਂ ਤਾਂ ਆਈਂ ਸੀ, ਮਾਰ ਕੇ ਹੀ ਦੂਜਾ ਰਾਜਾ ਉਹ ਰਾਜੇ ਨੂੰ ਦੂਜਾ ਰਾਜਾ ਬਣਦਾ ਸੀ। ਤੇ ਅਸੀਂ ਜੋਫਰਾ ਹੋਣ ਸੁਡਾਨ ਦੇ ਬਾਰਡਰ ਤੇ ਰਹਿ ਜਾਂਦਾ, ਜਿੱਧਰ ਕਾਲੇ ਲੋਕ ਹੈ, ਉੱਥੇ ਕੰਮ ਕਰਦੇ ਸੀ ਤੁਰਕੀ ਦੀ ਕੰਪਨੀ ਦੇ ਵਿੱਚ। ਜਿਹੜੇ ਤੁਰਕੀ ਲੋਕ ਹੈ ਉਹਨਾਂ ਦੀ ਭਾਸ਼ਾ ਅਲੱਗ ਹੈ, ਅਰਬੀਆਂ ਦੀ ਲੀਬੀਆ ਦੀ ਅਲੱਗ ਹੈ, ਕਿਉਂਕਿ ਅਰਬੀ ਅਰਬ ਦੇਸ਼ਾਂ ਦੀ ਇੱਕ ਨਹੀਂ ਹੈ, ਅਲੱਗ-ਅਲੱਗ ਹੈ। ਦੁਬਈ ਦੀ ਅਲੱਗ ਹੈ, ਸਾਊਦੀਆ ਦੀ ਅਲੱਗ ਹੈ, ਲੀਬੀਆ ਦੀ ਅਲੱਗ ਹੈ, ਠੀਕ ਹੈ, ਸਭ ਦੀ ਅਲੱਗ-ਅਲੱਗ ਹੈ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਹੀ ਕਿੰਨੀਆਂ ਭਾਸ਼ਾ ਹੈ ਤੇ ਇੰਡੀਆ ਦੇ ਵਿੱਚ ਕਿੰਨੀਆਂ ਭਾਸ਼ਾ ਜਿਨ੍ਹਾਂ ਦੀ ਆਪਾਂ ਨੂੰ ਸਮਝ ਹੀ ਨਹੀਂ ਆਉਂਦੀ ਇੱਕ ਦੋ ਛੱਡ ਕੇ, ਹਨਾ, ਉਹੀ ਕੰਮ ਉੱਥੇ ਹੈ। ਕਿਉਂਕਿ ਜਿਹੜੇ ਤੁਰਕੀ ਹੈ, ਤੁਰਕੀ ਅੱਧਾ ਯੂਰਪ ਦੇ ਵਿੱਚ ਪੈਂਦਾ ਹੈ ਤੇ ਅੱਧਾ ਇੱਧਰ ਆ ਜਾਂਦਾ ਹੈ। ਮੇਰੇ ਖਿਆਲ ਏਸ਼ੀਆ 'ਚ ਕਾਹਦੇ 'ਚ ਆਉਂਦਾ ਉਹ ਅੱਧਾ। ਤੇ ਸਾਡੇ ਕੋਲੇ ਹੁੰਦੇ ਸੀ ਜਿਹੜੇ ਅਜਮੇਰ, ਅੰਕਰਾ, ਇਸਤਾਂਬੁਲ, ਇੱਥੋਂ ਦੇ ਬੰਦੇ ਹੁੰਦੇ ਸੀ। ਉਹਨਾਂ ਲੋਕਾਂ ਨੂੰ ਅਰਬੀ ਬਹੁਤ ਘੱਟ ਆਉਂਦੀ ਹੈ, ਨਹੀਂ ਸਿੱਖਦੇ ਉਹ। ਤੇ ਅਰਬੀਆਂ ਨੂੰ ਉਹਨਾਂ ਦੀ ਭਾਸ਼ਾ ਨਹੀਂ ਆਉਂਦੀ ਬਿਲਕੁਲ ਹੀ। ਤੇ ਆਪਾਂ ਮਹਾਰਾਜ ਦੀ ਕਿਰਪਾ ਨਾਲ, ਪ੍ਰਮਾਤਮਾ ਨੇ, ਸਤਿਗੁਰ ਨੇ ਦਿਮਾਗ ਦਿੱਤਾ ਸੀ, ਆਪਾਂ ਬਹੁਤ ਜਲਦੀ ਕੈਚ ਕਰ ਲਿਆ ਸੀ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਕਿਉਂਕਿ ਸ਼ਰਾਰਤੀ ਹੁੰਦੇ ਸੀ। ਕਿਉਂਕਿ ਸਾਨੂੰ ਪਤਾ ਸੀ ਜਦੋਂ ਅਸੀਂ ਉਸ ਕੰਪਨੀ 'ਚ ਗਏ ਸੀ, ਕਹਿੰਦੇ ਵੀ ਗੋਰਾ ਆਊਗਾ ਕੱਲ੍ਹ ਨੂੰ ਜਾਂ ਪਰਸੋਂ ਨੂੰ, ਤੁਹਾਨੂੰ ਫੇਰ ਟਰੱਕ ਦਿੱਤੇ ਜਾਣਗੇ, ਪਹਿਲਾਂ ਟਰਾਈ ਲਊਗਾ ਆ ਕੇ। ਅਸੀਂ ਕਿਹਾ ਵੀ ਟਰਾਈ ਕਿਵੇਂ ਲੈਂਦਾ? ਉਹ ਕਹਿੰਦੇ ਵੀ ਰੈਂਪ ਤੇ ਬੈਕ ਚੜਵਾਊਗਾ ਗੱਡੀ, ਜਿਹੜਾ ਡੈਕ ਹੁੰਦਾ ਧੋਣ ਵਾਲਾ ਗੱਡੀਆਂ। ਸਾਨੂੰ ਉਹ ਪਤਾ ਸੀ ਕਿੱਥੇ ਆ। ਅਸੀਂ 10 ਕੁ ਵਜੇ ਆ ਜਾਣਾ, ਸੁੰਨਾ ਕੈਂਪ ਪਿਆ ਹੁੰਦਾ ਸੀ, ਗੱਡੀ ਦੀ ਮਾਰਨੀ ਸੈਲਫ ਬੈਕ, ਗੱਡੀ ਦੀ ਮਾਰਨੀ ਸੈਲਫ ਬੈਕ। ਮੈਂ ਤੇ ਬਟਾਰੀ ਦਾ ਬਲਦੇਵ ਹੁੰਦਾ ਸੀ, ਸਾਹ ਹਵਾਈ ਦੇ ਚੱਕੀ ਵਾਲੇ। ਉਹਨੂੰ ਵੀ ਮੇਰੀ ਬੇਨਤੀ ਹੈ, ਸੁਣਦਾ ਹੋਵੇ ਕਮੈਂਟ ਕਰੇ ਕਿੱਥੇ ਆ ਬਲਦੇਵ ਸਿਆਂ। ਤੇ ਅਸੀਂ ਪੂਰੇ ਟ੍ਰੇਨਡ ਹੋ ਗਏ, ਦੋ ਰਾਤਾਂ ਲਾਈਆਂ ਅਸੀਂ। ਜਦੋਂ ਗੋਰਾ ਆਇਆ, ਉਹ ਕਹਿੰਦਾ ਵੀ ਜਿਹੜੇ ਹਿੰਦੀ ਡਰਾਈਵਰ ਆਏ ਆ ਉਹ ਕਿਹੜੇ ਆ? ਮੈਂ ਕਿਹਾ ਅਸੀਂ ਆ। ਕਹਿੰਦਾ ਵੀ ਆ ਜਾਓ, ਵੀ ਗੱਡੀ ਇਹ ਤੇ ਚੜਾਉਣੀ ਆ। ਸਾਡੀ ਤਾਂ ਉਹਦੀ ਕੀ ਬਲਾ ਜਾਣੇ ਵੀ ਇਹ ਤਾਂ ਤੀਰ ਬਣਾਈ ਫਿਰਦੇ ਆ ਤੁਸੀਂ ਤਾਂ ਕਦੋਂ ਦੇ। ਜਦੋਂ ਛੱਡੀਆਂ ਰੇਸ ਨਾ ਗਈਆਂ, ਇੱਧਰੋਂ ਸਿੱਧੀ ਥੱਲੇ ਸਿੱਧਾ ਤਾਂ। ਉਹ ਕਹਿੰਦਾ ਕਿਆ ਬਾਤ ਆ ਯਾਰ, ਗੁੱਡ ਡਰਾਈਵਰ ਆ। ਮੈਂ ਕਿਹਾ ਗੁੱਡ ਕਿਉਂ, ਅਸੀਂ 100 ਵਾਰੀ ਚੜ੍ਹਾਤੀ ਇੱਥੋਂ ਦੀ, ਟ੍ਰੇਨਿੰਗ ਤਾਂ ਕਦੋਂ ਦੇ ਲੈਂਦੇ ਹਾਂ ਅਸੀਂ। ਤੇ ਹੌਲੀ ਹੌਲੀ ਸਾਡੀ ਤੁਰਕੀਆਂ ਨਾਲ ਲਿਹਾਜ਼ ਪੈ ਗਈ।
ਤੇ ਬਟਾਰੀ ਬੈਠਾ ਤੇ ਮੈਂ ਬੈਠਾ, ਅਸੀਂ ਪਲਾਂਟ ਚਲਾਉਂਦਾ ਸੀ ਜਿਹੜਾ ਮੁੰਡਾ ਹੁਸਨ ਹੁੰਦਾ ਸੀਗਾ, ਉਹਦਾ ਡੈਡੀ ਵੀ ਡਰਾਈਵਰ ਸੀ ਉਸ ਕੰਪਨੀ ਦੇ ਵਿੱਚ। ਉਹਨੇ ਨਾ ਪੱਦ ਮਾਰਤਾ ਸਾਡੇ ਕੋਲੇ ਬੈਠੇ ਨੇ, ਉਹ ਕਹਿੰਦਾ ਅੱਲਾ ਅੱਲਾ, ਉਹ ਕਹਿੰਦਾ ਵੀ ਦੱਸਿਓ ਨਾ ਮੇਰੇ ਪਾਪੇ ਨੂੰ, ਕਿਸੇ ਕੋਲੇ ਗੱਲ ਨਹੀਂ ਕਰਨੀ ਵੀ ਮੈਂ ਪੱਦ ਮਾਰਿਆ। ਮੈਂ ਕਿਹਾ ਤੂੰ ਬੰਦਾ ਥੋੜ੍ਹੀ ਮਾਰਤਾ ਸਹੁਰੇ ਦਿਆ, ਇਹ 'ਚ ਕਿਹੜੀ ਗੱਲ? ਉਹ ਕਹਿੰਦਾ ਨਾ ਮੇਰੇ ਭਾਈ, ਕਹਿੰਦਾ ਮਿਹਨਤ ਵਾਲੀ ਗੱਲ, ਦੱਸਣਾ ਨਹੀਂ। ਮੈਂ ਕਿਹਾ ਐਡੀ ਗੱਲ ਘਟਨਾ ਕਿਹੜੀ ਬਣ ਗਈ ਇਹ? ਉਹ ਕਹਿੰਦਾ ਸਾਡੇ ਬਹੁਤ ਵੱਡਾ ਗੁਨਾਹ ਹੈ ਇਹ ਪੱਦ ਮਾਰਨਾ। ਮੈਂ ਕਿਹਾ, ਕਹਿੰਦਾ ਹਾਂ ਸਾਡੇ ਤਾਂ ਸਜ਼ਾ ਹੈ ਇਹਦੀ। ਕਮਾਲ ਹੈ ਯਾਰ, ਮੈਂ ਕਿਹਾ ਪੱਦ ਮਾਰਨ ਦੀ ਸਜ਼ਾ, ਕਹਿੰਦਾ ਸਾਡੇ ਬੁਰਾ ਮੰਨਦੇ ਇਹਨੂੰ। ਤੇ ਮੈਂ ਕਿਹਾ ਕੁਦਰਤ ਦਾ ਯਾਰ ਕਰਿਸ਼ਮਾ, ਇਹ ਤਾਂ ਹਵਾ ਸਰਦੀ, ਇਹ 'ਚ ਕਿਹੜੀ ਗੱਲ ਹੈ? ਕਹਿੰਦਾ ਨਾ, ਲੈਟਰੀਨ 'ਚ ਮਾਰੋ ਜਾ ਕੇ, ਜਿੱਥੇ ਤੁਸੀਂ ਪੈਨੇ ਬਹਿਨੇ ਖਾਂਦੇ ਉੱਥੇ ਥੋੜ੍ਹੀ ਮਾਰੋਗੇ। ਸਾਡੇ ਤਾਂ ਮੈਂ ਕਿਹਾ ਰੋਟੀ ਖਾਂਦੇ ਵੀ ਪਾਸਾ ਚੱਕ ਕੇ ਮਾਰ ਦਿੰਦੇ ਟੈਂ ਵਾਹਿਗੁਰੂ, ਫੇਰ ਰੋਟੀ ਖਾਣ ਲੱਗ ਜਾਂਦੇ ਆ। ਤੇ ਮੈਂ ਕਿਹਾ ਯਾਰ ਸਾਡੇ ਤਾਂ ਕੋਈ ਬੁਰਾ ਬਰਾ ਨਹੀਂ ਮਨਾਉਂਦੇ। ਉਹ ਕਹਿੰਦਾ ਨਾ ਯਾਰ ਸਾਡੇ ਤਾਂ, ਉਹ ਕਹਿੰਦਾ ਬਾਈ ਇੱਕ ਲੜਕੀ ਸੀ, ਉਹਨੂੰ ਦੇਖਣ ਵਾਲੇ ਆਏ, ਉਹ ਚਾਹ ਪਾਣੀ ਆਏ ਫੜਾਉਂਦੀ ਲੜਕੀ, ਪੱਦ ਨਿਕਲ ਗਿਆ ਉਹਦਾ ਕੁੜੀ ਦਾ। ਤੇ ਜਦੋਂ ਰਿਸ਼ਤੇਦਾਰ ਦਾ ਜਵਾਬ ਦੇ ਕੇ ਚਲੇ ਗਏ, ਪਰ ਕਹਿੰਦਾ ਉਹਨਾਂ ਨੇ ਮਗਰੋਂ ਕੁੜੀ ਮਾਰਤੀ ਸੀ ਵੀ ਸਾਡੀ ਬੇਇੱਜ਼ਤੀ ਕਰਾਤੀ ਤੂੰ। ਤੇ ਮੈਂ ਕਿਹਾ ਜੇ ਕਿਤੇ ਕੁਦਰਤ ਮਹਾਰਾਜ ਦੀ ਸਾਡੇ ਏਰੀਏ 'ਚ ਕਾਨੂੰਨ ਹੁੰਦੇ, ਸਾਡੇ ਤਾਂ ਕਤਲ ਬਹੁਤ ਹੋਣੇ ਸੀ। ਪਹਿਲੀ ਗੱਲ ਤਾਂ ਹੁਣ ਵੀਡੀਓ ਬਣਾਉਂਦੇ ਨੇ, ਇਸ਼ੂ ਨੇ ਹੀ ਮਾਰਤਾ ਯਾਰ, ਹੁਣੇ ਢਾਹ ਦੇਣਾ ਸੀ ਮੈਂ ਵੀ ਆਹ ਕਾਨੂੰਨ 'ਚ ਗਲਤ ਹੈ ਤੂੰ, ਠੀਕ ਹੈ। ਤੇ ਪਤਾ ਹੀ ਨਹੀਂ ਕਿਹੜੇ ਕਿਹੜੇ ਰਜਾਈਆਂ 'ਚ ਤੈਂ ਤੈਂ ਪਈ ਹੁੰਦੀ, ਹਨੇਰੇ ਹੋਏ ਸਮਝ ਹੀ ਨਹੀਂ ਆਉਂਦੀ ਕਿਹਨੇ ਮਾਰਿਆ, ਪਤਾ ਹੀ ਨਹੀਂ ਲੱਗਦਾ ਕਿਹੜਾ ਮਾਰੀ ਜਾਂਦਾ ਇਹਦੇ ਟੱਬਰ 'ਚ। ਤੇ ਬਟਾਰੀ ਨੇ ਮਾਰਿਆ ਪੱਦ ਸਾਡੇ ਕੋਲੇ ਬੜੇ ਤੁਰਕੀ, ਉਹਨੇ ਚੱਪਲਾਂ ਵੀ ਨਹੀਂ ਪਾਈਆਂ, ਭੱਜ ਗਿਆ ਅੱਲਾ ਅੱਲਾ ਕਰਦਾ। ਮੈਂ ਕਿਹਾ ਸਹੁਰਿਆ ਐਡੀ ਕਿਹੜੀ ਗੱਲ ਹੋ ਗਈ? ਕਹਿੰਦਾ ਜਾ ਯਾਰ, ਕਹਿੰਦਾ ਕਿੱਡਾ ਗਲਤ ਕੰਮ ਕਰਿਆ, ਅੱਲਾ ਅੱਲਾ ਅੱਲਾ। ਉਹ ਬਹੁਤ ਮੰਨਦਾ ਸੀ ਰੱਬ ਨੂੰ, ਫੱਕਰ ਜਿਹਾ ਬੰਦਾ ਸੀ। ਕਹਿੰਦਾ ਯਾਰ ਬਹੁਤ ਮਾੜੀ ਗੱਲ ਕਰੀ ਤੂੰ, ਕਹਿੰਦਾ ਐਡਾ ਗੁਨਾਹ ਨਹੀਂ ਕਰਨਾ ਚਾਹੀਦਾ, ਕਹਿੰਦਾ ਤੂੰ ਮੇਰੇ ਕੋਲ ਹੀ ਕਰਤਾ ਯਾਰ। ਮੈਂ ਕਿਹਾ ਤੇਰੇ ਕਿਹੜਾ ਜ਼ਖਮ ਕਰਤਾ ਇਹਨੇ, ਪੱਦ ਹੀ ਮਾਰਿਆ ਸਭ, ਇਹ ਐਡੀ ਕਿਹੜੀ ਗੱਲ ਹੈ ਯਾਰ। ਉਹ ਕਹਿੰਦਾ ਸਾਡੇ ਨਹੀਂ, ਸ਼ੁਕਰ ਕਰੋ, ਮੈਂ ਕਿਹਾ ਅਸੀਂ ਤੁਹਾਡੇ ਦੇਸ਼ 'ਚ ਨਹੀਂ ਸੀ, ਜੇ ਅਸੀਂ ਤੁਹਾਡੇ ਦੇਸ਼ 'ਚ ਹੁੰਦੇ ਮੈਂ ਕਿਹਾ ਤੁਹਾਡੀ ਪੁਲਿਸ ਤਾਂ ਸਾਡੇ ਮਗਰ ਹੀ ਰਹਿਣੀ ਸੀ। ਭੈਣ ਮੈਂ ਕਿਹਾ ਪੱਦਾਂ ਦਾ ਹੀ 100 ਪਰਚਾ ਹੋ ਜਾਣਾ ਸੀ ਸਾਡੇ ਤੇ ਤਾਂ। ਉਹਦਾ ਐਂ ਹੋਇਆ ਕਰਨਾ ਵੀ ਇੱਧਰਲੇ ਮੋੜ ਤੇ ਵੀ ਮਾਰ ਕੇ ਨਿਕਲ ਗਿਆ ਜੀ, ਇੱਧਰਲੇ ਤੇ ਵੀ, ਬੱਤੀਆਂ ਤੇ ਕੈਮਰਿਆਂ 'ਚ ਵੀ ਲੱਭਿਆ ਕਰਨਾ ਸੀਗਾ। ਕੈਮਰੇ ਵੀ ਬਾਜਾਂ ਵਾਲੇ ਲਾਉਣੇ ਪੈਣੇ ਸੀ, ਜਿਹੜੇ ਬਾਜ ਕੈਚ ਕਰਦੇ ਆ ਵੀ ਪਤਾ ਲੱਗੇ ਵੀ ਬਾਬਾ ਜੀ ਪੱਦ ਮਾਰ ਕੇ ਨਿਕਲ ਗਏ ਇੱਧਰ ਦੀ। ਕੈਮਰਿਆਂ 'ਚ ਆਇਆ ਕਰਨਾ ਪੀ, ਆਹ ਦੇਖੋ ਜੀ ਇੱਥੇ ਵੀ ਵੱਜਿਆ ਪੱਦ। ਤਾਂ ਟੀਵੀ ਨੇ ਦੱਸਿਆ ਕਰਨਾ ਸੀਗਾ ਵੀ ਇਹ ਫੋਟੋ ਦੇਖ ਲਓ, ਇਹ ਦੇਖਣ ਵਾਲੇ ਨੂੰ ਇੰਨਾ ਇਨਾਮ ਦਿੱਤਾ ਜਾਊਗਾ, ਇਹਨਾਂ ਤੇ 168 ਪੱਦਾਂ ਦਾ ਪਰਚਾ ਹੈ, ਬਹੁਤ ਵੱਡਾ ਗੁਨਾਹਗਾਰ ਹੈ ਬੰਦਾ ਆਪਣੇ ਦੇਸ਼ ਦਾ, ਜਿੱਥੇ ਵੀ ਮਿਲੇ ਜਿਉਂਦਾ ਜਾਂ ਮੁਰਦਾ ਹਾਜ਼ਰ ਕਰੋ। ਦੱਸ ਮੈਂ ਕਿਹਾ ਸਾਡੇ ਤਾਂ ਤੂੰ ਚੱਲ ਤਾਂ ਸਹੀ, ਮੈਂ ਕਿਹਾ ਪੱਦ ਮਾਰਦੇ, ਮੈਂ ਕਿਹਾ ਜਮਾਂ ਗਿੱਚੀ ਕੋਲੇ ਆ ਕੇ ਬੰਦੇ ਦੇ ਪਤਾ ਹੀ ਨਹੀਂ ਲੱਗਦਾ ਉਹਨੂੰ, ਬੈਠੇ ਦੇ ਕੋਲੇ ਆ ਕੇ ਛੱਡਦੇ ਆ, ਨਾ ਬੰਦਾ ਬੋਲਣ ਜੋਗਾ। ਮੈਂ ਕਿਹਾ ਜਦੋਂ ਉੱਤੋਂ ਕਹਿੰਦੇ ਹਾ ਹਾ, ਅਗਲਾ ਕਹਿੰਦਾ ਛੱਡ ਯਾਰ ਕੋਈ ਨਾ, ਚੱਲ ਇਹਨੂੰ ਸਾਹ ਆ ਗਿਆ ਹੈਂ। ਫਿਰ ਉਹਨੇ ਕਰੀ ਮੇਰੇ ਨਾਲ ਗਾਣਿਆਂ ਤੇ ਗੱਲ, ਮੈਨੂੰ ਕਹਿੰਦਾ ਯਾਰ ਜਿਹੜੇ ਗਾਣੇ ਆ, ਮੈਂ ਕਿਹਾ ਦੇਖੋ ਮੈਂ ਗਾਣਾ ਗਾਇਆ, ਫਸ ਫਸ ਫਾਰਾ ਰਾਰਾ ਲਾਈਲਾ ਜਾ ਬਿਦਾ ਹਮ ਗਲੇਸ ਦੁਨੀਆ ਜਾ ਚੀਂਗੇ ਨਮ ਚੀਂਗੇ ਨਮ ਖਰਾ ਗੋਜ ਦਿਓ ਚੀਂਗੇ ਨਮ ਅਸਕੰਨਾ ਤੂ ਤੂ ਸੁਪ ਜਾਨਦਮ ਚੀਂਗੇ ਨਮ। ਫਸ ਫਸ ਫਾਰਾ ਰਾਰਾ ਲਾਈਲਾ ਜਾ, ਫਾਰਾ ਪੈਸੇ ਨੂੰ ਕਹਿੰਦੇ ਆ ਉਹ। ਲੈਲਾ ਮਜਨੂ ਦਾ ਗਾਣਾ ਉਹ ਵੀ ਇੱਕ, ਬਿਦਾ ਹਮ ਗਲਜੇਸ਼ ਦੁਨੀਆ ਜਾ, ਇੱਕ ਵਾਰੀ ਦੁਨੀਆ ਤੇ ਆਏ ਆ, ਠੀਕ ਹੈ ਨਾ। ਉਹ ਕਹਿੰਦਾ ਵੀ ਮਤਲਬ ਗਾਣਾ ਲੈਲਾ ਮਜਨੂ ਦਾ, ਇਹਨੂੰ ਤੁਸੀਂ ਟਰਾਂਸਲੇਟ ਕਰਕੇ ਵੀ ਕੱਢ ਸਕਦੇ ਹੋ ਵੀ ਬਾਬਾ ਸਹੀ ਹੈ ਕਿ ਗਲਤ ਹੈ। ਜਿਵੇਂ ਆਪਾਂ ਡਰਾਈਵਰ ਕਹਿੰਦੇ ਆ, ਅਰਬੀ ਚ ਸੁਹਾਗ ਕਹਿੰਦੇ ਆ ਡਰਾਈਵਰ ਨੂੰ ਲੀਬੀਆ ਦੇ ਵਿੱਚ, ਤੁਰਕੀ ਸੁਫਰ ਕਹਿੰਦੇ ਆ ਡਰਾਈਵਰ ਨੂੰ, ਠੀਕ ਹੈ ਨਾ। ਹੁਣ ਆਪਾਂ ਕਹਿੰਦੇ ਨੇ ਸਤਿ ਸ੍ਰੀ ਅਕਾਲ, ਉਹ ਕਹਿੰਦੇ ਆ ਜਿਵੇਂ ਅਰਬੀ ਵਾਲੇ ਕਹਿੰਦੇ ਅਸਲਾਮ ਅਲੈਕਮ, ਕੈਫ ਹਾਲ, ਕੋਈ ਤਮਾਮ ਅਲਹਮਦੁਲਿਲਾ, ਠੀਕ ਹੈ। ਤੁਰਕੀ ਵਾਲੇ ਕਹਿੰਦੇ ਨਰਸਨਸਨ ਈਮ ਬਹਿੰਦਾ ਈਮ ਸਹਿੰਦਾ ਈਮ ਵੱਲਾ ਚੋਕ ਈਮ। ਜਿਵੇਂ ਨਰਸਨਸਨ ਕੀ ਹਾਲ ਹੈ, ਵੱਲਾ ਈਮ ਵੀ ਮੈਂ ਠੀਕ ਹਾਂ। ਫਿਰ ਉਹ ਕਹਿੰਦਾ ਬਹਿੰਦਾ ਈਮ, ਮੈਂ ਤਾਂ ਠੀਕ ਹਾਂ, ਸਹਿੰਦਾ ਈਮ ਵੀ ਤੁਸੀਂ ਠੀਕ ਹੋ, ਵੱਲਾ ਚੋਕ ਈਮ ਵੀ ਬਹੁਤ ਵਧੀਆ। ਮਤਲਬ ਕੁਝ ਵਰਡ ਹੁੰਦੇ ਆ ਸਿੱਖਣ ਵਾਲੇ ਜਿਹੜੇ ਅਰਬੀ ਦੇ ਤੁਰਕੀ ਦੇ ਫਰਕ ਹੁੰਦਾ। ਜਿਵੇਂ ਅਰਬੀ ਦੀ ਗਿਣਤੀ ਹੁੰਦੀ ਆ ਵਾਹਿਦ ਜੂਜ ਤਲਾਤਾ ਅਰਬਾ ਖਮਸਾ ਸੀਤਾ ਸਬਾ ਤਮਾਨੀਆ ਤੀਸਾ ਆਸਰਾ, ਉਹਨਾਂ ਦਾ ਹੁੰਦਾ 20 21 ਉਹ ਦੌਰਤ ਬੇ, ਹੁਣ ਥੋੜਾ ਜਿਹਾ ਵਿੱਚ ਮੈਂ ਭੁੱਲਦਾ। 6 ਦੋਕਸ ਔਨ, ਔਨ ਮੈਨੇ 10 ਹੁੰਦਾ, ਔਨ ਵੀਰ ਔਨ 21 ਔਨ, ਉਹ ਜਿਵੇਂ 11 12 ਆਪਣੇ ਵਾਂਗੂ ਚੱਲ ਪੈਂਦਾ ਉਹ, ਠੀਕ ਹੈ ਨਾ। ਕਿਉਂਕਿ ਮੈਂ ਉਹ ਬਹੁਤ ਜਲਦੀ ਸਿੱਖ ਗਿਆ, ਮੈਂ ਤਰਜਮਾ ਨਹੀਂ ਕਰਦਾ ਸੀ ਉਹਨਾਂ ਦੀ। ਜੇ ਉੱਥੇ ਕੋਈ ਲਿੱਬੀ ਆ ਗਿਆ, ਉਹਨੂੰ ਨਹੀਂ ਸਮਝ ਆਉਂਦੀ, ਮੈਨੂੰ ਸੱਦਦਾ ਸੀ ਸਾਡਾ ਗੋਰਾ, ਉਹਨੇ ਕਹਿਣਾ ਦੱਸੀਏ ਕੀ ਕਹਿੰਦਾ, ਜੋ ਮੈਂ ਮਰਜ਼ੀ ਦੱਸ ਦਿਆਂ, ਲਿੱਬੀ ਨੂੰ ਕਿਹੜਾ ਪਤਾ ਸੀ ਇਹ ਕੀ ਦੱਸੀ ਜਾਂਦਾ। ਮੈਂ ਪਾਣੀ ਵੇਚਦਾ ਵੇਖ ਲਿਆ ਲਿੱਬੀਆਂ ਨੇ, ਅਸੀਂ ਪਾਣੀ ਉੱਥੇ ਵਿਕਦਾ, ਮੈਂ ਪੰਪ ਦੇ ਮਗਰਲੇ ਪਾਸੇ ਪਾਣੀ ਦਾ ਟੈਂਕਰ ਲਾਈ ਜਾਂਦਾ ਸੀ, ਲਿੱਬੀ ਨੇ ਦੇਖ ਕੇ ਸਾਡੇ ਗੋਰੇ ਨੂੰ ਆ ਕੇ ਸ਼ਿਕਾਇਤ ਕਰਤੀ ਤੁਰਕੀ ਨੂੰ, ਕਹਿੰਦਾ ਵੀ ਤੁਹਾਡਾ ਬੰਦਾ ਪਾਣੀ ਵੇਚਦਾ। ਪਾਣੀ ਨੂੰ ਮਈਆ ਕਹਿੰਦੇ ਆ ਉਹ, ਤੁਰਕੀ ਨੀਰ ਕਹਿੰਦੇ ਆ। ਤੇ ਕਹਿੰਦਾ ਵੀ ਇਹ ਮਈਆ, ਜਿਵੇਂ ਆਪਾਂ ਕਹਿੰਦੇ ਨੇ ਇੰਤਾ ਫੀ ਮਈਆ ਸਿਰਫ, ਵੀ ਤੁਸੀਂ ਪਾਣੀ ਪੀਣਾ ਹੈ? ਲਾ ਮਾਫੀ ਵੀ ਨਹੀਂ, ਸ਼ੁਕਰਾਨ ਧੰਨਵਾਦ ਤੁਹਾਡਾ, ਹਨਾ। ਤੇ ਮੈਨੂੰ ਉਹਨੇ ਸੱਦ ਲਿਆ, ਮੈਨੂੰ ਕਹਿੰਦਾ ਵੀ ਇਹ ਕੀ ਕਹਿੰਦਾ? ਮੈਂ ਕਿਹਾ ਹਾਂ ਦੱਸ ਬਈ। ਉਹ ਮੈਨੂੰ ਆਪ ਤੋਂ ਅਰਬੀ ਚ ਕਹਿੰਦਾ ਵੀ ਇੰਤਾ ਮਈਆ ਬਰਰਾ ਫੀ ਬਜ਼ੀਨਾ, Petrol pump. ਮੈਂ ਕਿਹਾ ਕਿਹੜੀਆਂ ਗੱਲਾਂ 'ਚ ਪਿਆ ਯਾਰ ਤੂੰ? ਮੈਂ ਉਹਨੂੰ ਅਰਬੀ 'ਚ ਦੱਸਿਆ, ਮੈਂ ਕਿਹਾ ਉਹ ਤਾਂ ਇਹ ਆਪ ਲਵਾਉਂਦੇ ਆ। ਤੁਰਕੀ ਮੈਨੂੰ ਕਹਿੰਦਾ ਕੀ ਕਹਿੰਦਾ? ਮੈਂ ਕਿਹਾ ਇਹ ਕਹਿੰਦਾ ਵੀ ਪਾਣੀ ਬਹੁਤ ਵਧੀਆ ਲੈ ਕੇ ਆਉਂਦਾ ਇਹ ਬੰਦਾ, ਵੀ ਬੜੀ ਤਕੜੀ ਡਿਊਟੀ ਕਰਦਾ ਹੈ। ਤੇ ਮੈਂ ਕਿਹਾ ਵੀ ਮੇਰੀ ਡਿਊਟੀ ਖੁਦ ਨੇ ਲਾਈ ਆ, ਸਾਡੇ ਸੇਠ ਨੇ ਖੁਦ ਨੇ, ਵੀ ਇਹਨੂੰ ਦੱਸੋ। ਉਹ ਕਹਿੰਦਾ ਯਾ ਮੈਂ, ਉਹ ਕਹਿੰਦਾ ਓਕੇ ਓਕੇ। ਮੈਂ ਕਿਹਾ ਆ ਗਈ ਹੁਣ ਸਮਝ? ਆਪ ਕਹਿੰਦੇ ਆ ਇਹ ਵੀ ਉੱਥੇ ਲਾ ਕੇ ਆ, ਮੈਂ ਥੋੜ੍ਹੀ ਲਾਹੁੰਦਾ। ਨਾਲੇ ਮੈਂ ਪਾਣੀ ਵੇਚੀ ਗਿਆ। ਮੈਂ ਕਿਹਾ ਦੱਸਣਾ ਤਾਂ ਮੈਂ ਆ। ਸਾਡੀ ਕੰਪਨੀ 'ਚ ਖਟਾਰਾ ਗੱਡੀਆਂ ਇੰਨੀਆਂ ਖੜੀਆਂ। ਸਾਡੇ ਇੱਕ ਬੋਕ ਜਿਹਾ ਆ ਗਿਆ, ਉਹ ਮਿਸਤਰੀ ਉੱਥੋਂ ਦਾ ਹੀ, ਤੁਰਕੀ ਦਾ। ਉਹ ਕਹਿੰਦਾ, ਉਹਨੇ ਗੱਡੀਆਂ ਸਾਰੀਆਂ ਠੀਕ ਕਰਤੀਆਂ, ਪੁਰਾਣੇ ਪਿਸਟਨ ਪਾ, ਉਹ ਪਾ। ਤੇ ਜਦੋਂ ਰੇਸ ਮਾਰਿਆ ਕਰਕੇ ਤੇ ਰੈਡੀਏਟਰ ਥਾਣੀ ਪਾਣੀ ਬਾਹਰ ਮਾਰੇ। ਮੈਂ ਕਿਹਾ ਇਹ ਤਾਂ ਰੰਗ ਲਾਉਣਗੀਆਂ ਜਾ ਕੇ। ਤੇ ਇੱਕ ਵਿਚਾਰਾ ਲਿਬੀ ਗੱਡੀ ਖਰੀਦਣ ਆ ਗਿਆ। ਮੈਨੂੰ ਕਹਿੰਦੇ ਵੀ ਜਾ ਵੀ ਤਾਰਕ, ਮੈਨੂੰ ਤਾਰਕ ਕਹਿੰਦੇ ਨੇ, ਤਾਰਕ ਕਹਿੰਦੇ ਜਾ ਟਰਾਈ ਦੇ ਕੇ ਆ ਇਹਨੂੰ। ਮੈਂ ਕਿਹਾ ਜਾਨਾ ਜੀ। ਮੈਂ ਟਰਾਈ ਦੇਣ ਚਲਿਆ ਗਿਆ। ਤੇ ਇਧਰੋਂ ਤਾਂ ਉਹ ਭਜਾਈ ਗਿਆ, ਉਹਨੇ ਉੱਥੇ ਜਾ ਕੇ ਗਾਂਹ ਫੋਨ ਲਾਇਆ ਇੱਕ ਨੂੰ, ਕਹਿੰਦਾ ਵੀ ਗੱਡੀ ਤਾਂ ਠੀਕ ਲੱਗਦੀ ਆ। ਉਹ ਕਹਿੰਦਾ ਨਾਲ ਕੌਣ ਆ? ਕਹਿੰਦਾ ਤਾਰਕ ਹੈ ਡਰਾਈਵਰ ਇਹਨਾਂ ਦਾ। ਕਹਿੰਦਾ ਇਹਦੀ ਜੇਬ 'ਚ ਪਾ, ਕਹਿੰਦਾ 10-20 ਰੁਪਈਏ ਫੇਰ ਹੀ ਹੈ। 10ਾਂ ਦਾ ਨੋਟ ਸਭ ਤੋਂ ਵੱਡਾ ਹੁੰਦਾ ਸੀ। ਉਹਨੇ ਜਦੋਂ ਮੈਨੂੰ 20 ਰੁਪਏ ਦਿੱਤੇ, ਮੈਂ ਕਿਹਾ, ਕਹਿੰਦਾ ਵੀ ਗੱਡੀ, ਮੈਂ ਕਿਹਾ ਮੀਆਂ ਮੀਆਂ ਨਾ ਰਹਿਣ ਦੇ। ਮੈਂ ਕਿਹਾ ਜਦੋਂ ਉਹਨੇ 50 ਗਿਣ ਕੇ ਆਇਆ, ਗਿਣੇ, ਮੈਂ ਕਿਹਾ ਵੀ ਗੱਡੀ ਬੇਕਾਰ ਹੈ, ਨਾ ਲਈਂ। ਮੈਂ ਕਿਹਾ ਵੀ ਹੁਣ ਭਾਰ ਜ਼ਿਆਦੇ ਪਾਤਾ ਤੂੰ। ਮੈਂ ਕਿਹਾ ਸਿੰਗਲ ਮਾਲਕ ਆ ਵਿਚਾਰਾ, ਮਰ ਜੂ, ਕੰਪਨੀ ਨੂੰ ਕੀ ਫਰਕ ਪੈਂਦਾ ਹੈ ਨਾ। ਜਿਵੇਂ ਹੁਣ ਇੱਥੇ ਆਪਾਂ ਕਹਿੰਦੇ ਸਿੰਗਲ ਮਾਲਕ ਨੂੰ ਗੱਡੀ ਕੋਈ ਮਾੜੀ ਦੇ ਦੇ ਯਾਰ, ਮਰਿਆ ਹੀ ਪਿਆ। ਉਹ ਮੈਨੂੰ ਕਹਿੰਦਾ ਕਿਵੇਂ? ਮੈਂ ਕਿਹਾ ਤੂੰ ਢੱਕਣ ਖੋਲ੍ਹ ਚੱਲ ਕੇ। ਉਹਨੇ ਢੱਕਣ ਖੋਲ੍ਹਿਆ, ਮੈਂ ਰੇਸ ਮਾਰੀ, ਉਹਨੇ ਪਾਣੀ ਉਹਦੇ ਮੂੰਹ ਤੇ ਮਾਰਿਆ, ਕਹਿੰਦਾ ਲਾ ਦੇ ਢੱਕਣ, ਚੱਲ ਕਹਿੰਦਾ। ਉਹਨੇ ਜਾ ਕੇ ਲਾ ਤੀ ਉੱਥੇ। ਉਹ ਕਹਿੰਦਾ ਸਿਆਰਾ ਮਿਸ ਕੋਇਸ, ਵੀ ਤੁਹਾਡੀ ਗੱਡੀ ਠੀਕ ਨਹੀਂ। ਗੱਡੀ ਨੂੰ ਸਿਆਰਾ ਕਹਿੰਦੇ ਆ। ਉਹ ਕਹਿੰਦਾ ਇੰਤਾ ਫੀ ਸਿਆਰਾ ਮਿਸ ਕੋਇਸ। ਉਹ ਕਹਿੰਦਾ ਵੀ ਠੀਕ ਹੈ, ਲਾ ਦੇ ਸਾਈਡ ਤੇ। ਸਾਡਾ ਫੋਰਮੈਨ ਮੈਨੂੰ ਕਹਿੰਦਾ ਇਹਨੂੰ ਕਿਵੇਂ ਪਤਾ ਲੱਗਿਆ, ਐਡਾ ਤਾਂ ਇਹ ਦਿਮਾਗ ਵਾਲਾ ਹੈ ਨਹੀਂ। ਮੈਂ ਕਿਹਾ ਇਹਨਾਂ ਨੇ ਮਿਸਤਰੀ ਸੱਦ ਲਿਆ ਸੀ ਰਾਹ ਚੱਲਦਾ, ਉਹਨੇ ਦੱਸਤਾ ਵੀ ਗੱਡੀ ਸਹੀ ਨਹੀਂ। ਫਿਰ ਮੈਂ ਸਾਡੇ ਤੁਰਕੀ ਨੂੰ ਦੱਸਿਆ, ਸੇਠ ਨੂੰ, ਮੈਂ ਕਿਹਾ ਕਿਉਂ ਇਹਦੇ ਮਗਰ ਲੱਗ ਕੇ ਪੈਸੇ ਖਰਾਬ ਕਰੀ ਜਾਂਦਾ, ਸਾਰੀਆਂ ਗੱਡੀਆਂ ਕਬਾੜ ਹੈ ਇਹ, ਉੱਤੋਂ ਹੋਰ ਪੈਸੇ ਲਾਈ ਜਾਂਦਾ ਇਹ, ਖਰਾਬ ਕਰਦੇ ਆ ਤੁਸੀਂ। ਕਿਉਂਕਿ ਉਹ ਕੰਪਨੀ ਦੇ ਵਿੱਚ ਮੈਂ ਮੇਨ ਬਣ ਗਿਆ ਸੀ। ਜੇ ਟਰੈਕਟਰ ਤੇ ਡਰਾਈਵਰ ਹੈ ਨਹੀਂ, ਕਹਿਣਾ ਲਿਆਓ ਤਾਰਕ ਨੂੰ। ਜੇ ਰੋਡ ਰੂਲਰ ਤੇ ਡਰਾਈਵਰ ਹੈ ਨਹੀਂ, ਕਹਿਣਾ ਲਿਆਓ ਤਾਰਕ ਨੂੰ। ਜੇ JCB ਤੇ ਡਰਾਈਵਰ ਹੈ ਨਹੀਂ, ਉਹਨੇ ਕਹਿਣਾ ਲਿਆਓ ਤਾਰਕ ਨੂੰ। ਮੈਂ ਡੀਅਰ ਡੋਜ਼ਰ ਜਿਹੜਾ ਚਾਈਨਾ ਵਾਲਾ, ਉਹ ਵੀ ਚਲਾ ਲੈਂਦਾ ਸੀ, ਐਕਸਾਵੇਟਰ ਵੀ ਚਲਾ ਲੈਂਦਾ ਸੀ, JCB ਵੀ ਚਲਾ ਲੈਂਦਾ ਸੀ, ਰੋਡ ਰੂਲਰ ਵੀ ਚਲਾ ਲੈਂਦਾ ਸੀ, ਟਰਾਲਾ ਵੀ ਚਲਾ ਲੈਂਦਾ ਸੀ, ਕੋਈ ਚੀਜ਼ ਨਹੀਂ ਛੱਡਦਾ ਸੀ ਮੈਂ। ਇੱਕ ਵਾਰੀ ਫਸ ਗਿਆ ਮੈਂ ਮਾਈਕ ਗੱਡੀ 'ਚ। ਮਾਈਕ ਜਿਹੜਾ ਬਾਹਰ ਆ, ਦੋ ਸਲਾਂਸਰਾਂ ਵਾਲੀਆਂ ਲਈ ਫਿਰਦੇ ਹੁੰਦੇ ਆ, ਕੈਨੇਡਾ ਅਮਰੀਕਾ 'ਚ ਤਾਂ ਆਮ ਹੀ ਹੁੰਦੀਆਂ ਸੀ। ਉਹਦੇ ਹਾਈ ਲੋ ਗੇਅਰ ਹੁੰਦੇ ਸੀਗੇ। ਤੇ ਸਾਨੂੰ ਉਹਨਾਂ ਦਾ ਡਰਾਈਵਰ ਚਲਿਆ ਗਿਆ ਮਿਸਰ, ਮਿਸਰੀ ਸੀ। ਉਹ ਪਾਣੀ ਤੇ ਲੱਗਿਆ ਵਾ ਸੀਗਾ, ਮਗਰ 60-65 ਫੁੱਟਾਂ ਦਾ ਮਗਰ ਟੈਂਕਰ ਪਾਇਆ ਹੁੰਦਾ ਸੀ ਉਹਦੇ ਕੈਪਸੂਲ ਜਾਂ ਗੈਸ ਵਾਲਾ, ਤੇ ਬੜਾ ਲੰਬਾ ਟਰਾਲਾ। ਤੇ ਮੈਨੂੰ ਕਹਿੰਦੇ ਵੀ ਤਾਰਕ ਵੀ ਕਹਿੰਦੇ ਵੀ ਉਹਨਾਂ ਦਾ ਪਾਣੀ ਲਿਆ ਦੇਂਗਾ? ਮੈਂ ਕਿਹਾ ਹਾਂ। ਜਵਾਬ ਤਾਂ ਮੈਂ ਦਿੰਦਾ ਹੀ ਨਹੀਂ ਸੀ। ਮੈਨੂੰ ਪਤਾ ਜੇ ਮੈਨੂੰ ਉਹ ਕਹਿੰਦੇ ਵੀ ਜਾ ਤਾਰਕ 1000 ਕੁ ਕਿਲੋਮੀਟਰ ਜਹਾਜ਼ ਲੈ ਕੇ ਜਾਣਾ, ਮੈਂ ਕਹਿੰਦਾ ਹਾਂ। ਮੈਂ ਕਿਹਾ ਆਪੇ ਚੜ੍ਹ ਜੂ, ਜਰਾ ਬੈਠੋ ਤਾਂ ਸਹੀ ਸੀਟ ਤੇ ਚੱਲ ਕੇ। ਉਹ ਗੱਲ ਵਾਂਗੂ ਮੈਂ ਕਿਹਾ ਵੀ ਲੈ ਜਾਵਾਂਗੇ। ਜਦੋਂ ਮੈਂ ਤੋਰਾਂ ਟਰਾਲਾ ਅਗਾਂਹ, ਤੇ ਭਾਈ ਮੈਂ ਟਰਾਲਾ ਹੌਲੀ ਹੌਲੀ ਅੱਗੇ ਕਰਦੇ ਕਰਦੇ ਨੇ ਬੈਕ ਗੇਅਰ ਲੱਭਦੇ ਨੇ, ਕੰਧ ਨਾਲ ਜਾ ਲਾਇਆ। ਸਾਡਾ ਫੋਰਮੈਨ ਬਹਰਾਨ ਭਾਈ ਹੁੰਦਾ ਸੀ, ਮੈਨੂੰ ਕਹਿੰਦਾ ਵੀ ਹੁਣ ਕਹਿੰਦਾ ਵੀ ਫੋਨ ਲਾਈਏ ਕਿਸੇ ਨੂੰ। ਮੈਂ ਕਿਹਾ ਵੀ ਖੜ੍ਹ ਜਾ। ਮੈਂ ਨਾ ਆਪਣੇ ਡਰਾਈਵਰ ਨੂੰ ਫੋਨ ਲਾਇਆ, ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਮਾਈਕ ਗੱਡੀ ਆ, ਇਹਦਾ ਬੈਕ ਗੇਅਰ ਹੀ ਨਹੀਂ ਲੱਭਦਾ। ਉਹ ਕਹਿੰਦੇ ਤੇ ਬਹੁਤ ਵੱਡਾ ਲੀਵਰ ਹੈਗਾ। ਮੈਂ ਕਿਹਾ ਹਾਂ। ਕਹਿੰਦਾ ਉਹ ਹਾਈ ਲੋ ਵਾਲਾ। ਮੈਂ ਕਿਹਾ ਹਾਂ। ਕਹਿੰਦਾ ਉਹਨੂੰ ਪੱਟ ਕੇ ਦੂਜੇ ਪਾਸੇ ਤਾਂ ਕਰਦੇ, ਕਹਿੰਦਾ ਪੰਜ ਗੇਅਰ ਬੈਕ ਹੀ ਹੈ ਇਹਦੇ। ਕਰ ਲਿਆ ਬੈਕ ਮੈਂ। ਨਾ ਏਡੀ ਲੰਮੀ ਗੱਡੀ ਕਿਤੇ ਚਲਾਈ, ਨਾ ਲੈਣਾ ਨਾ ਦੇਣਾ, ਹੌਲੀ ਹੌਲੀ ਉੱਥੋਂ ਕੇਰਾਂ ਉਹਨਾਂ ਤੋਂ ਅੱਖਾਂ ਤੋਂ ਪਰੇ ਲੈ ਗਿਆ ਰੋਡ ਰੜ ਕੇ। ਮੁੜ ਕੇ ਛੱਡਤਾ, ਜਾਵੇ ਸਲਾਂਸਰਾਂ ਥਾਣੀ ਅੱਗ ਕੱਢਦਾ। ਉੱਥੇ ਬੈਕ ਕਰ ਲਾ, ਗਾਂਹ ਕਰ ਲਾ, ਬੈਕ ਕਰ ਲਾ, ਸਿੱਖ ਜੇ ਉਧਰ ਬਰੋ ਉੜਦੀ ਆ, ਪਰਾਂ ਲੁਟੇਰਿਆਂ ਦੇ ਏਰੀਏ ਆ, ਕਾਲੇ ਜਿਹੇ ਲੋਕ ਰਹਿੰਦੇ ਆ ਉਧਰ, ਆ ਜਿਹੜੇ ਸੁਡਾਨੀ ਸਡੂਨੀ ਹੁੰਦੇ ਆ।